ਉਹਦੀ ਜੋੜੀਦਾਰ ਇੱਕ ਉਹਦਾ ਉਹਦਾ ਨਾਲ ਸੀਗਾ ਜੋੜੀਦਾਰ ਸੁੱਖਾ ਸਿੰਘ। ਉਹ ਜਿਹੜਾ ਸੁੱਖਾ ਸਿੰਘ ਉਹ ਕੱਪੜਾ ਵੇਚਦਾ ਸੀ। ਉਹਦੀ ਤੇ ਉਹਦੀ ਦੋਵਾਂ ਦੀ ਸੰਗਤ ਰਲ ਗਈ। ਇਹਦਾ ਵੇਲੇ ਕੋਲੇ ਆਉਣਾ ਘਰੇ ਜਾਂ ਨਹੀਂ ਆਉਣਾ। ਫਿਰ ਸਾਡੇ ਘਰੋਂ ਇਹ ਵਾਹਿਗੁਰੂ ਕੱਛਾ ਬਨੈਣ ਨਾਲ ਗਿਆ ਵਾ। ਹਾਂ, ਅੰਮ੍ਰਿਤਧਾਰੀ ਹੈਗਾ ਸੀਗਾ ਅਤੇ ਗਾਤਰਾ ਪਾ ਗਾਤਰਾ ਸਾਹਿਬ ਪਾਇਆ, ਸ੍ਰੀ ਸਾਹਿਬ ਪਾ ਕੇ ਗਿਆ ਵਾ। ਜਿਹੜਾ ਡੀ ਐਸ ਪੀ ਮਾਰਿਆ ਰਈਏ ਪੌੜੀ 'ਤੇ ਚੜ੍ਹ ਕੇ, ਉਹਦੇ ਜਿਹੜੇ ਉਹਦਾ ਪਰਿਵਾਰ ਸੀ ਨਾ ਡੀ ਐਸ ਪੀ ਦਾ, ਉਹਨੇ ਸਾਨੂੰ ਬਹੁਤ ਤੰਗ ਕੀਤਾ। ਉਹਨੇ ਵੇਖੋ ਤੰਗ ਮਹਿਤੇ ਖੜ ਕੇ ਅਤੇ ਆਹ ਵੇਖੋ, ਆਹ ਅਜੇ ਤੱਕ ਨਿਸ਼ਾਨ ਆ, ਅਜੇ ਤੱਕ ਨਿਸ਼ਾਨ ਆ ਸਾਡੇ ਆਵੇ ਗੋਡਿਆਂ 'ਤੇ, ਗਿੱਟਿਆਂ 'ਤੇ, ਬਹੁਤ ਜ਼ਿਆਦਾ ਨਿਸ਼ਾਨ ਪਿੰਡੇ 'ਤੇ। ਤੁਹਾਨੂੰ ਕੀ ਵਿਖਾਵਾਂ ਹੁਣ ਤੁਹਾਨੂੰ, ਹੈਂ। ਫਿਰ ਜਦੋਂ ਸ਼ਹੀਦ ਹੋਇਆ, ਇੱਥੇ ਪੁਲਿਸ ਆਈ ਆ। ਇੱਕੋ ਬੰਦਾ ਆਇਆ ਵੀ ਤੁਹਾਡਾ ਨਾਂ ਤੁਹਾਡਾ ਭਾਈ ਪਾਪੇ ਜੀ ਨੂੰ ਆਂਦਾ ਵੀ ਤੁਹਾਡਾ ਬੇਟਾ ਅੱਜ ਮਾਰ ਦਿੱਤਾ। ਹਾਂ, ਉਹਨਾਂ ਕਿਹਾ ਵੀ ਮਾੜੀ ਗੱਲ ਕੀਤੀ ਤੂੰ। ਫਿਰ ਅਸੀਂ ਅਖੰਡ ਪਾਠ ਘਰੇ, ਅਖੰਡ ਪਾਠ ਸਾਹਿਬ ਘਰੇ ਕਰਾਇਆ ਉਦੋਂ ਤਾਂ ਚਲੋ। ਅਤੇ ਪੁਲਿਸ ਆਈ ਆ, ਮਿੰਟਰੀ ਚਾਰ ਚੁਫੇਰੇ ਘੇਰਾ ਪੈ ਗਿਆ ਸਾਡੇ ਘਰ ਨੂੰ। ਭੋਗ ਪੈਣ ਡਿਆ ਤੇ ਘੇਰਾ ਪੈ ਗਿਆ ਤੇ ਆਂਦੇ ਵੀ ਰਣਜੀਤ ਸਿੰਘ ਦਾ ਘਰ ਕਿਹੜਾ, ਰਣਜੀਤ ਸਿੰਘ ਕਿੱਥੇ ਆ, ਰਣਜੀਤ ਸਿੰਘ ਕਿੱਥੇ? ਪਾਪਾ ਜੀ ਜਦੋਂ ਭੋਗ ਪੈ ਗਿਆ, ਆਂਦਾ ਵੀ ਬਹਿ ਜਾਓ, ਤੁਹਾਨੂੰ ਕੋਈ ਗੱਲ ਨਹੀਂ। ਭੋਗ ਪੈ ਗਿਆ, ਸਭ ਕੁਛ ਹੋ ਗਿਆ। ਕੋਈ ਆਂਦਾ ਵੀ ਅਫ ਉਹ ਸਾਡਾ ਪਾਪਾ ਜੀ ਫੌਜੀ ਰਿਟਾਇਰਮੈਂਟ ਹੈਗਾ ਸੀਗਾ, ਹੌਲਦਾਰ ਸੀ। ਉਹਨੇ ਆਖਿਆ ਵੀ ਵੇਖੋ, ਇੱਕ ਤੁਸੀਂ ਸਾਡਾ ਬੱਚਾ ਮਾਰਤਾ ਅਤੇ ਹੁਣ ਤੁਸੀਂ ਆਂਦੇ ਰਣਜੀਤ ਕਿੱਥੇ ਆ, ਜਿੱਥੇ ਹੈਗਾ ਲੱਭ ਲਓ। ਮਾਰ ਕੇ ਤੁਸੀਂ ਤੁਸੀਂ ਆ ਕੇ ਘੇਰਾ ਪਾ ਲਿਆ ਮੇਰੇ ਘਰ ਨੂੰ, ਉਹਦਾ ਅਖੰਡ ਪਾਠ ਚੱਲਣ ਡਿਆ, ਆਹ ਵੇਖੋ। ਫਿਰ ਉਹ ਥਾਣੇਦਾਰ ਆਂਦਾ ਵੀ ਨਹੀਂ, ਇਹ ਬੰਦਾ ਇਹਨਾਂ ਦਾ ਮਾਰ ਦਿੱਤਾ, ਹੁਣ ਚੱਲੀਏ ਆਪਾਂ। ਸਾਨੂੰ ਕੱਖ ਨਹੀਂ ਮਿਲਿਆ। ਸਾਨੂੰ ਉੱਥੋਂ ਤੱਕ ਸਾਨੂੰ ਇਹੋ ਹੀ ਆਂਦੇ ਰਹੇ ਆ ਵੀ ਆਹ ਵੇਖ ਲਓ ਤੁਹਾਡੇ 'ਚ ਕਿਹੜਾ ਵਾ ਕਿਹੜਾ, ਪਰ ਉਹਨਾਂ ਸਾਨੂੰ ਮੱਥੇ ਹੀ ਨਹੀਂ ਲੱਗਣ ਦਿੱਤੀ। ਸੰਸਕਾਰ ਹੋਣ ਡਏ ਸੀ, ਸੰਸਕਾਰ ਹੋਣ ਡਏ ਦੋ ਤਿੰਨ ਉੱਥੇ ਛੇਵੇਂ ਦੇ ਤਰਨ ਤਾਰਨ ਸਾਹਿਬ, ਪਰ ਉਹਦਾ ਕੀ ਪਤਾ ਲੱਗਦਾ ਨਹੀਂ। ਫਿਰ ਅਸੀਂ ਰੋਂਦੇ ਕੁਰਲਾਉਂਦੇ ਘਰਾਂ ਨੂੰ ਆ ਗਏ ਆ। ਸਾਨੂੰ ਦੇਹ ਨਹੀਂ ਉਹਦੀ ਦਿੱਤੀ, ਉਹਦਾ ਸਰੂਪ ਸਾਨੂੰ ਦਿੱਤਾ। ਸਾਨੂੰ ਕਿਸੇ ਨੇ ਕਿਸੇ ਨੇ ਬਾਂਹ ਨਹੀਂ ਫੜੀ ਸਾਡੀ, ਕਿਸੇ ਪਾਰਟੀ ਨੇ ਬਾਂਹ ਨਹੀਂ ਫੜੀ। ਜਿੱਥੇ ਵੀ ਜਾਈਦਾ ਸੀ ਨਹੀਂ, ਉਹ ਤਾਂ ਬਸ ਇੱਦਾਂ ਹੀ ਜਾਣਾ, ਕਿਸੇ ਨੇ ਸਰੋਪਾ ਦੇ ਦੇਣਾ ਕਿ ਭੋਗ ਭਾਗ 'ਤੇ। ਫਿਰ ਐਡ ਖਾਲਸਾ ਉੱਠਿਆ, ਐਡ ਖਾਲਸਾ ਨਾਲ ਸਾਡਾ ਸਰਬੰਧ ਹੋਇਆ ਅਤੇ ਫਿਰ ਇਹਨਾਂ ਸਾਡੀ ਤਿੰਨ ਹਜ਼ਾਰ ਰੁਪਇਆ ਤਨਖਾਹ ਵਧੀ। ਫਿਰ ਸਾਡਾ ਰੋਟੀ ਪਾਣੀ ਚੱਲਦਾ ਰਿਹਾ, ਅਜੇ ਤੱਕ ਮਿਲਦੀ ਆ।